Shri Guru Granth Sahib Ji World University Fatehgarh Sahib ਵਿਖੇ USA ਦੀ ਸੰਗਤ ਦੇ ਸਹਿਯੋਗ ਨਾਲ ਸਪੈਸ਼ਲ ਚਾਈਲਡ ਲਈ ਆਧੁਨਿਕ ਉਪਕਰਨਾਂ ਨਾਲ ਲੈਬ ਤਿਆਰ ਕੀਤੀ ਗਈ ਹੈ, ਜਿਸ ਦਾ ਉਦਘਾਟਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਕੀਤਾ ਗਿਆ। ਇਸ ਲੈਬ ਨਾਲ ਜ਼ਿਲ੍ਹਾ FATEHGARH SAHIB ਦੀ ਨਹੀਂ ਬਲਕਿ ਨੇੜੇ ਹੋਰ ਜ਼ਿਲ੍ਹੇ ਦੇ ਬੱਚਿਆਂ ਨੂੰ ਵੀ ਮੁਫਤ ਇਲਾਜ ਮਿਲ ਸਕੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ 4/2/2025 ਨੂੰ ਸੈਰੀਬਰਲ ਪਾਲਸੀ ਯੂਨਿਟ ਜਿਹੜਾ ਕਿ ਖੋਲ੍ਹਿਆ ਗਿਆ ਹੈ। ਇਹਦੇ ਵਿੱਚ ਅਸੀਂ ਮੇਨ ਤੌਰ ਤੇ ਜਿਹੜੇ ਉਹ ਬੱਚੇ ਜਿਹੜੇ ਮੰਦਬੁੱਧੀ ਨੇ, ਜਿਹੜੇ ਜਨਮ ਦੌਰਾਨ ਜਿਨ੍ਹਾਂ ਨੂੰ ਆਕਸੀਜਨ ਨਹੀਂ ਪਹੁੰਚਦੀ ਬ੍ਰੇਨ ਨੂੰ ਤੇ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਹੈ, ਉਹ ਬੱਚਿਆਂ ਦਾ ਇਲਾਜ ਵਾਸਤੇ ਇਹ ਸਪੈਸ਼ਲ ਯੂਨਿਟ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਫਿਜ਼ੀਓਥੈਰੇਪੀ ਵਿਭਾਗ ਵਿੱਚ ਖੋਲ੍ਹਿਆ ਗਿਆ ਹੈ। ਸਾਡਾ ਮੇਨ ਮਕਸਦ ਮਾਨਵਤਾ ਦੀ ਸੇਵਾ ਹੈ ਤੇ ਇਹਦੇ ਵਿੱਚ ਜਿੰਨੇ ਵੀ ਬੱਚੇ ਨੇ FATEHGARH SAHIB ਦੇ ਆਲੇ ਦੁਆਲੇ, ਉਹਨਾਂ ਦਾ ਖਿਆਲ ਰੱਖਿਆ ਜਾਏਗਾ। ਇਹ ਬੱਚੇ ਉਹ ਬੱਚੇ ਨੇ ਜਿਹੜੇ ਕਦੀ ਬੋਲ ਨਹੀਂ ਸਕਦੇ ਜਾਂ ਮੂਵਮੈਂਟ 'ਚ ਪ੍ਰੋਬਲਮ ਆਉਂਦੀ ਹੈ ਜਾਂ ਆਈ ਹੈਂਡ ਕੋਆਰਡੀਨੇਸ਼ਨ 'ਚ ਪ੍ਰੋਬਲਮ ਆਉਂਦੀ ਹੈ ਜਾਂ ਤੁਰਨ 'ਚ ਪ੍ਰੋਬਲਮ ਆਉਂਦੀ ਹੈ, ਉਹ ਬੱਚੇ ਹੁੰਦੇ ਹਨ। ਤੇ ਇਹ ਬੱਚਿਆਂ ਨੂੰ ਸਪੈਸ਼ਲ ਇੰਪੋਰਟਡ ਮਸ਼ੀਨਾਂ ਅਸੀਂ ਮੰਗਾਈਆਂ ਗਈਆਂ ਹਨ ਤਾਂ ਕਿ ਉਹਨਾਂ ਦਾ ਵਧੀਆ ਤੋਂ ਵਧੀਆ ਇਲਾਜ ਕੀਤਾ ਜਾਵੇ। ਇਹ ਜਿਹੜਾ ਸੈਰੀਬਰਲ ਪਾਲਸੀ ਯੂਨਿਟ ਹੈ, ਇਹਦਾ ਯੋਗਦਾਨ ਸਿਨਸਿਨਾਟੀ ਗਰੁੱਪ ਜਿਹੜੇ ਸੰਗਤਾਂ ਨੇ USA Ohio ਤੋਂ, ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਹੈ। ਮੈਂ ਧੰਨਵਾਦ ਕਰਾਂਗਾ ਉਹਨਾਂ ਦਾ, ਮੈਂ ਧੰਨਵਾਦ ਕਰਾਂਗਾ ਆਨਰੇਬਲ ਵਾਈਸ ਚਾਂਸਲਰ ਸਾਹਿਬ ਦਾ, ਮੈਂ ਧੰਨਵਾਦ ਕਰਾਂਗਾ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਧਾਮੀ ਜੀ ਦਾ, ਜਿਨ੍ਹਾਂ ਨੇ ਇਸ ਯੂਨਿਟ ਦਾ ਉਦਘਾਟਨ ਕੀਤਾ। ਮੈਂ ਧੰਨਵਾਦ ਕਰਾਂਗਾ ਸੰਗਤਾਂ ਦਾ, ਜਿਹੜੇ ਕਿ ਹੁੰਮ ਹੁਮਾ ਕੇ ਹਰ ਥਾਂ ਤੇ ਸਾਡੀ ਇਸ ਯੂਨੀਵਰਸਿਟੀ ਦਾ ਹੈਲਪ ਕਰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਸੁਪ੍ਰੀਤ ਬਿੰਦਰਾ ਬਤੌਰ ਅਸਿਸਟੈਂਟ ਪ੍ਰੋਫੈਸਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ 'ਚ ਆਪਣੀ ਸੇਵਾਵਾਂ ਨਿਭਾ ਰਹੀ ਹਾਂ। ਅੱਜ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੈਰੀਬਰਲ ਪਾਲਸੀ ਯੂਨਿਟ, ਜੋ ਕਿ ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ ਸੈਰੀਬਰਲ ਪਾਲਸੀ ਯੂਨਿਟ ਦਾ ਉਦਘਾਟਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਵਿਖੇ ਕੀਤਾ ਗਿਆ ਹੈ। ਤੇ ਇਹ ਸਾਨੂੰ ਦੱਸਦੇ ਹੋਏ ਬਹੁਤ ਮਾਣ ਹੈ ਕਿ ਜਿਹੜੀ ਇਹ ਸਾਰੀ ਸਹਾਇਤਾ ਆਈ ਹੈ, ਇਹ ਸੰਗਤ ਸਿਨਸਿਨਾਟੀ ਓਹਾਇਓ USA ਤੋਂ ਜਿਹੜਾ ਹੈ ਉਹ ਸਾਰਾ ਇਕਵਿਪਮੈਂਟ ਸਾਨੂੰ ਭੇਜਿਆ ਗਿਆ ਹੈ ਤੇ ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ। ਇਸ ਯੂਨਿਟ ਦੇ ਜ਼ਰੀਏ ਅਸੀਂ ਜਿਹੜਾ ਹੈਗਾ, ਜਿਹੜੇ ਮੰਦਬੁੱਧੀ ਬੱਚੇ ਹਨ, ਜਿਹੜੇ ਜਨਮ ਸਿੱਧ ਬੱਚੇ ਜਿਨ੍ਹਾਂ ਨੂੰ ਚੱਲਣ 'ਚ ਦਿੱਕਤ ਹੈ, ਗਰਦਨ ਨਹੀਂ ਸਾਂਭ ਸਕਦੇ, ਬੈਠ ਨਹੀਂ ਸਕਦੇ, ਉਹਨਾਂ ਦਾ ਇਲਾਜ ਕਰਨ ਦੇ ਲਈ ਇਹ ਯੂਨਿਟ ਖੋਲ੍ਹਿਆ ਹੈ। ਤੇ ਇਹ ਯੂਨਿਟ ਬਿਲਕੁਲ ਫ੍ਰੀ ਆਫ ਕਾਸਟ ਹੈ। ਇਹਦੇ ਵਿੱਚ ਕੋਈ ਵੀ ਚਾਰਜਿਸ ਜਿਹੜੇ ਹੈ ਉਹ ਪੇਰੈਂਟਸ ਨੂੰ ਪੇ ਨਹੀਂ ਕਰਨੇ ਪੈਣਗੇ। ਤੇ ਸਾਡੀ ਸਾਰੀ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਫੈਸਿਲਿਟੀ ਬਾਰੇ ਜਿਹੜਾ ਹੈ ਉਹ ਸਾਰਿਆਂ ਨੂੰ ਦੱਸਿਆ ਜਾਵੇ, ਸੰਦੇਸ਼ ਸਾਡਾ ਪਹੁੰਚਾਇਆ ਜਾਵੇ, ਤਾਂ ਕਿ ਅਸੀਂ ਵੱਧ ਤੋਂ ਵੱਧ ਬੱਚਿਆਂ ਦੀ ਜਿਹੜੀ ਹੈ ਉਹ ਸੇਵਾ ਕਰ ਸਕੀਏ।
ਮਹਾਨ ਸ਼ਹੀਦਾਂ ਦੀ ਧਰਤੀ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰੀ ਜੀ ਦੀ ਇਹ ਪਵਿੱਤਰ ਧਰਤੀ। ਇਸ ਧਰਤੀ ਤੇ ਸਾਹਿਬਾਂ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਯੂਨੀਵਰਸਿਟੀ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਥਾਪਿਤ ਕੀਤੀ ਗਈ ਸੀ, ਇਹ ਜਿਹੜੀ ਲੈਬ ਹੈ, ਇਹਦਾ ਅੱਜ ਰਸਮੀ ਤੌਰ ਤੇ ਮਾਡਰਨਾਈਜੇਸ਼ਨ ਕਰਕੇ ਇਹਦਾ ਜਿਹੜਾ ਉਦਘਾਟਨ ਕੀਤਾ ਗਿਆ। ਕੁਝ ਬੱਚੇ ਮੈਂਟਲੀ ਰਿਟਾਰਡਡ ਹੁੰਦੇ ਤੇ ਕੁਝ ਜਿਨ੍ਹਾਂ ਦੀ ਹੁੰਦੀ ਆ ਫਿਜ਼ੀਕਲੀ ਤੌਰ ਦੇ ਉੱਤੇ, ਉਹ ਇੰਨੇ ਕੁ ਰੋਗ 'ਚ ਗਰਸੇ ਜਾਂਦੇ ਆ ਕਿ ਨਾ ਆਪ ਪਾਸਾ ਲੈ ਸਕਦੇ ਆ, ਨਾ ਆਪਣੀ ਕਿਰਿਆ ਸੋਧ ਸਕਦੇ ਆ। ਸੋ ਇਹ ਡਿਪਾਰਟਮੈਂਟ ਦੀ ਮਾਡਰਨਾਈਜੇਸ਼ਨ ਕਰਕੇ ਸਾਡੇ ਸਤਿਕਾਰਯੋਗ ਸਰਦਾਰ ਅਮਰਦੀਪ ਸਿੰਘ ਜੀ ਧਾਰਨੀ ਐਡਵੋਕੇਟ, ਆਪਣੇ ਰਿਸ਼ਤੇਦਾਰਾਂ ਕੋਲੋਂ ਇਹਨਾਂ ਨੇ ਇਹ ਜਿਹੜੀ ਇਹ ਸਾਰੀ ਸੇਵਾ ਕਰਵਾਈ ਆ। ਤੇ ਮੈਂ ਸਮਝਦਾ ਅੱਜ ਅਜੋਕੇ ਯੁੱਗ ਦੇ ਵਿੱਚ ਕਈ ਬੱਚੇ ਡੈਫ ਐਂਡ ਡੰਮ ਆ, ਉਹਦਾ ਸਾਡੇ ਜਿਹੜੀ ਸਾਡੀ ਮੈਡੀਕਲ ਯੂਨੀਵਰਸਿਟੀ, ਸ਼੍ਰੀ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ, ਉੱਥੇ ਵੀ ਡਿਪਾਰਟਮੈਂਟ ਆ, ਪਰ ਆਹ ਜਿਹੜਾ ਡਿਪਾਰਟਮੈਂਟ ਆ ਇੱਥੇ, ਇਹ ਭਾਵੇਂ ਪਹਿਲਾਂ ਵੀ ਚੱਲਦਾ ਸੀ, ਪਰ ਹੁਣ ਮਾਡਰਨ ਸਹੂਲਤਾਂ ਦੇ ਕੇ ਇਹਦਾ ਆਧੁਨਿਕੀਕਰਨ ਕੀਤਾ ਗਿਆ। ਮੈਂ ਜਿਹੜੇ ਵੀ ਪਰਿਵਾਰ ਨੇ ਸੇਵਾ ਕੀਤੀ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਗੁਰੂ ਚਰਨਾਂ 'ਚ ਤੇ ਮਹਾਨ ਸ਼ਹੀਦਾਂ ਦੇ ਚਰਨਾਂ 'ਚ ਬੇਨਤੀ ਵੀ ਕਰਦਾ ਕਿ ਸਤਿਗੁਰੂ ਜੀ ਇੱਥੇ ਆਉਣ ਵਾਲੇ ਜਿੰਨੇ ਵੀ ਚਾਹੇ ਫਿਜ਼ੀਓਥੈਰੇਪੀ ਦੇ ਰੂਪ ਦੇ ਵਿੱਚ ਆ, ਉਹਨਾਂ ਸਾਰਿਆਂ ਨੂੰ ਸਰੀਰਕ ਤੌਰ ਤੇ, ਮਾਨਸਿਕ ਤੌਰ ਤੇ ਤਕੜੇ ਕਰਨਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਮੀਟਿੰਗ।